ਬਿੱਲੂ ਬਾਬਾ ਉਹੀ ਹੈ ਜਿਹਦੇ ਉੱਤੇ ਪਰਚਾ ਦਰਜ ਹੋਇਆ ਵਾ?
ਹਾਂਜੀ ਹਾਂਜੀ ਮਹਾਰਾਜ, ਉਹੀ ਹੈ ਜੀ।
ਤੁਸੀਂ ਭਗੌੜਾ ਇਸ ਟਾਈਮ?
ਹਾਂਜੀ, ਇਸ ਟਾਈਮ ਭਗੌੜੇ ਮਹਾਰਾਜ।
ਜਿਹਨੂੰ ਮਰਜ਼ੀ ਦੱਸਦੀ, ਜਿਹੜੇ ਮਰਜ਼ੀ ਥਾਣੇ ਜਾ ਕੇ ਰਿਪੋਰਟ ਦੇ ਦੇ, ਤੇਰੇ ਭਾਪੇ ਨੇ ਐਮਐਲਏ ਖੜਾ ਐਮਐਲਏ।
ਖਾਧੀ ਪੀਤੀ ਚੋਂ ਮੰਨ ਲਓ ਮੰਨ ਲਓ ਬੰਦਾ, ਮੈਂ ਤਾਂ ਮੁੱਖ ਮੰਤਰੀ ਦਾ ਨਾਂ ਲੈ ਦੂੰਗਾ ਜੀ। ਤੁਸੀਂ ਮੇਰਾ ਮੇਰਾ ਤਾਂ ਕੋਈ ਅੰਮ੍ਰਿਤਪਾਲ ਐਮਐਲਏ ਸਾਹਿਬ ਨਾਲ ਕੋਈ ਸੰਬੰਧ ਹੀ ਨਹੀਂ ਗਾ ਜੀ, ਜਾਂ ਕੋਈ ਮੇਰੀ ਫੋਟੋ ਜਾਂ ਵੀਡੀਓ ਹੋਵੇ ਕੋਈ ਉਹਨਾਂ ਨਾਲ। ਪਿਛਲੀ ਸਤਾਈ ਜੂਨ ਨੂੰ, ਸਤਾਈ ਜੁਲਾਈ ਨੂੰ ਇਹਨਾਂ ਨੇ ਮੈਨੂੰ ਘੇਰਿਆ। ਸਤਾਈ ਜੁਲਾਈ ਉਹਨਾਂ ਨੇ ਮੈਨੂੰ ਘੇਰਿਆ ਵੀ ਸੀ ਪਹਿਲਾਂ। ਉਸ ਤੋਂ ਬਾਅਦ ਹੁਣ ਮੈਂ ਆਹ ਵਾਰਦਾਤ ਕੀਤੀ ਆ ਵੀ ਹੁਣ ਇਹਨਾਂ ਨਾਲ ਫਿਰ ਮੈਨੂੰ ਕਰਨੀ ਪੈਣੀ ਸੀ ਜੀ, ਮੇਰੇ ਤੇ ਲੱਗ ਰਹੇ ਸੀਗੇ ਤੇ ਮੈਨੂੰ ਵੀ ਕੰਮ ਕਰਨਾ ਹੀ ਪੈਣਾ ਜੀ ਇਹ। ਬਾਕੀ ਇਹ ਛਚਤਨਾ ਦੇ ਲਾਇਕ ਆ ਜੀ। ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ। ਇਹ ਚਿੱਟੇ ਦਾ ਕਾਰੋਬਾਰ ਕਰਦੇ ਆ ਬੰਦੇ। ਇਹਦੇ ਕੈਮਰੇ ਲੱਗੇ ਹੋਏ ਵੇ ਆ। ਇੱਕ ਮੇਰੇ ਉੱਪਰਲੀ ਕੋਠੀ ਦਾ ਪੋਰਚ ਆ ਜਿਹੜਾ ਉੱਪਰਲਾ ਸਾਰਾ ਆ ਰਿਹਾ ਏ, ਦੂਸਰਾ ਮੇਰਾ ਬਾਰ ਆ ਰਿਹਾ, ਮੇਰਾ ਚਾਚੇ ਦਾ ਘਰ ਵੀ ਆ ਰਿਹਾ, ਮੇਰੇ ਅਗਲਾ ਘਰ ਮੇਰੇ ਤਾਏ ਦਾ ਵੀ ਆ ਰਿਹਾ, ਵੀ ਤਿੰਨ ਚਾਰ ਘਰ ਕਵਰ ਵੀ ਕਰੀ ਬੈਠਾ ਏ। ਇਹਨੂੰ ਦੱਸੋ ਵੀ ਕਿਸੇ ਨੂੰ ਅਥਾਰਟੀ ਹੈ ਵੀ ਕਿਸੇ ਤੋਂ ਬਿਨਾਂ ਪੁੱਛੇ ਕਿਸੇ ਦੇ ਘਰ ਮੂਹਰੇ ਆਪਾਂ ਕੈਮਰਾ ਲਾ ਕੇ ਦਿਆਂਗੇ?
ਪੰਜਾਹ ਹਜ਼ਾਰ ਰੁਪਈਆ ਵੀ ਤੁਸੀਂ ਖੋਇਆ, ਉਹ ਤਰਵੰਜਾ ਹਜ਼ਾਰ ਰੁਪਈਆ ਖੋਇਆ।
ਤਰਵੰਜਾ ਹਜ਼ਾਰ ਛਿੱਤਰ ਬਈ ਜ਼ਰੂਰ ਫਿਰਨੇ ਆ ਇਹਦੇ ਹੁਣ। ਇਹ ਗੱਲਾਂ ਦੱਸੋ, ਅਸੀਂ ਕਿਹੜਾ ਮਾੜੇ ਮਰਦੇ ਆ ਘਰੋਂ ਬਈ? ਜੇ ਅਸੀਂ ਅਸੀਂ ਹੱਕ ਸੱਚ ਦੀ ਖਾਣੀ ਆ ਆਪਦੀ। ਜੇ ਇਹਨਾਂ ਕੋਲੇ, ਇਹਦੇ ਕੋਲੇ ਪਹਿਲਾਂ ਪੁੱਛੋ ਵੀ ਪੈਸੇ ਆ ਕਿੱਥੋਂ ਗਏ ਇਹਨੇ। ਸਾਨੂੰ ਖਤਰਾ ਸੀਗਾ, ਫਿਰ ਮੈਂ ਕਿਹਾ ਆਓ ਬਾਹਰ। ਮੈਂ ਉਹਨਾਂ ਦੇ ਬਾਹਰ 'ਚ ਖੜ੍ਹ ਕੇ ਇਹ ਕਿਹਾ ਵੀ ਜੇ ਤੁਸੀਂ ਪਿਓ ਦੇ ਪੁੱਤਾਂ ਤਾਂ ਬਾਹਰ ਆ ਜਾਓ, ਵੀ ਮੈਂ ਤੁਹਾਡੇ ਨਾਲ ਦੇਖਣ ਨੂੰ ਤਿਆਰ ਆ। ਕਿ ਬਾਬਾ ਜੀਵਨ ਸਿੰਘ ਨਗਰ ਚ ਆਓ, ਰੋਡੇ ਪਿੰਡ, ਤੁਹਾਨੂੰ ਉੱਥੇ ਦੱਸਾਂਗੇ। ਉੱਥੇ ਤੁਸੀਂ ਕੱਲ੍ਹ ਨੂੰ ਸਾਡੇ ਕੋਲੇ ਆਓ, ਉੱਥੇ ਉੱਥੋਂ ਦੇ ਸਾਰੇ ਲੋਕਾਂ ਨੂੰ ਪੁੱਛ ਲਓ ਵੀ ਕਿਹੜਾ ਬੰਦਾ ਕਿਵੇਂ, ਸਾਡੇ ਪਰਿਵਾਰ ਬਾਰੇ ਪੁੱਛ ਲਿਓ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਤੁਹਾਨੂੰ ਅਸੀਂ ਗੱਲਬਾਤ ਕਰਦੇ ਹਾਂ ਉਸ ਸ਼ਖਸ ਆ ਸਾਡੇ ਨਾਲ। ਪਿਛਲੇ ਦਿਨ ਅਸੀਂ ਇੱਕ ਖਬਰ ਚਲਾਈ ਸੀ ਪਿੰਡ ਰੋਡੇ ਦੀ, ਜਿਹਦੇ ਵਿੱਚ ਸਿੱਧਮ ਸਿੱਧਾ ਜ਼ਿਕਰ ਆਉਂਦਾ ਸੀਗਾ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦਾ। ਉਹਨਾਂ ਨੇ ਕਿਹਾ ਸੀ ਕਿ ਐਮਐਲਏ ਸਾਡੇ ਨਾਲ ਖੜਾ ਏ, ਤੁਸੀਂ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਸਾਡੇ ਨਾਲ ਉਹ ਸ਼ਖਸ ਆ ਜਿਸ ਨੇ ਮੁੰਡੇ ਦੇ ਸੱਟਾਂ ਮਾਰੀਆਂ, ਉਹ ਮੰਨ ਰਹੇ ਨੇ ਵੀ ਮੈਂ ਉਹਦੇ ਸੱਟਾਂ ਮਾਰੀਆਂ। ਹੁਣ ਇਸ ਟਾਈਮ ਉਹ ਭਗੌੜਾ ਚੱਲ ਰਹੇ ਨੇ। ਉਹਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ heaven india ਨਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਪੱਖ ਜਾਣ ਦੀ ਕੋਸ਼ਿਸ਼ ਕੀਤੀ ਆ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਊਂ ਕੱਚਾ ਨਾਮ ਮੇਰਾ ਬਿੱਲੂ ਬਾਬਾ ਕਹਿ ਦਿੰਦੇ ਆ ਜੀ।
ਬਿੱਲੂ ਬਾਬਾ ਉਹੀ ਹੈ ਜਿਹਦੇ ਉੱਤੇ ਪਰਚਾ ਦਰਜ ਹੋਇਆ ਵਾ?
ਹਾਂਜੀ ਹਾਂਜੀ ਮਹਾਰਾਜ, ਉਹੀ ਹੈ ਜੀ।
ਤੁਸੀਂ ਭਗੌੜਾ ਇਸ ਟਾਈਮ?
ਹਾਂਜੀ, ਇਸ ਟਾਈਮ ਭਗੌੜੇ ਮਹਾਰਾਜ।
ਠੀਕ ਹੈ, ਸਾਡੇ ਨਾਲ ਫਿਰ ਗੱਲ ਕਰਨ ਦੀ ਤੁਸੀਂ ਕਿਵੇਂ ਕੋਸ਼ਿਸ਼ ਕੀਤੀ, ਕੀ ਪੱਖ ਰੱਖਣਾ ਚਾਹੁੰਦੇ ਹੋ ਤੁਸੀਂ ਆਪਦਾ? ਐਮਐਲਏ ਤੁਹਾਡੇ ਸਿਰ ਤੇ ਉੱਤੇ ਖੜਾ ਹੋਵੇ, ਐਮਐਲਏ ਤੇ ਜ਼ਿਕਰ ਕਰ ਰਹੇ ਹੋ ਵੀ ਐਮਐਲਏ ਮੇਰੇ ਨਾਲ ਖੜਾ, ਤੁਸੀਂ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ, ਫਿਰ ਤੁਹਾਨੂੰ ਕਿਉਂ ਲੋੜ ਪਈ ਆ ਕਿ ਮੀਡੀਆ ਦੇ ਗੱਲ?
ਜਨਾਬ, ਪਹਿਲੀ ਗੱਲ ਮੇਰੀ ਗੱਲ ਸੁਣੋ ਵੀ ਇਹਨਾਂ ਨੂੰ ਗਾਲਾਂ ਕੱਢਣ, ਗੰਦੀਆਂ ਗਾਲਾਂ ਕੱਢਣ ਦਾ ਰੀਜ਼ਨ ਇਹ ਸੀਗਾ ਵੀ ਇਹ ਗੱਗੂ ਹਲਵਾਈ ਨੇ ਜਿਹੜਾ ਕਿ ਪਹਿਲਾਂ ਦੇ ਪਰਚੇ ਦੀ ਗੱਲ ਕਰ ਰਿਹਾ ਵੀ ਪਹਿਲਾਂ ਬੰਦਿਆਂ ਨਾਲ ਇਹ ਬੰਦੇ ਤੁਰ ਬੰਦਿਆਂ ਨਾਲ ਬੰਦੇ ਤੁਰਦੇ ਹੁੰਦੇ ਆ, ਪਰਚਾ ਕਰਾਇਆ ਏ। ਉਹ ਗੱਲਾਂ ਇਹਨਾਂ ਨੇ, ਉਹ ਬੰਦੇ ਨੇ ਵੀ ਮਿਹਣਾ ਮਾਰਿਆ ਭੈਣ ਦਾ, ਕਿਸੇ ਬੰਦੇ ਦੀ ਵੀ ਕੋਈ ਭੈਣ ਨਾਲ ਕੋਈ ਗੱਲਬਾਤ ਹੋਈ ਉੱਦਾਂ ਦੀ ਤੇ ਉਹ ਚਲੀ ਗਈ ਘਰੋਂ, ਠੀਕ ਹੈ ਜੀ। ਉਹ ਬੰਦੇ ਨੂੰ ਤਾਨਾ ਮਿਹਣਾ ਮਾਰਿਆ ਇਹਨੇ ਪਹਿਲਾਂ, ਪਹਿਲਾਂ ਬੋੜੇ ਨੇ ਮਾਰਿਆ, ਫਿਰ ਗੱਗੂ ਨੇ ਮਾਰਿਆ, ਠੀਕ ਹੈ ਜੀ। ਚਲੋ ਬੋੜੇ ਵਾਲੇ ਮਸਲੇ 'ਚ ਮੈਂ ਹੈ ਨਹੀਂ ਸੀ, ਮੈਨੂੰ ਇਹ ਉਹ ਮਸਲੇ 'ਚ ਵੀ ਜੋੜ ਰਿਹਾ ਸੀ ਵੀ ਇਹ ਬੰਦੇ ਨੇ ਬਾਹਰੋਂ ਮੰਡੀਰ ਛੱਡੀ ਆ, ਵੀ ਬਿੱਲੂ ਜਿੰਨੀ ਮੰਡੀਰ ਸੱਦੀ ਬਿੱਲੂ ਨੇ ਸੱਦੀ ਆ, ਉਹਨਾਂ ਦੇ ਘਰੇ ਜਾ ਕੇ ਵਾਧਾ ਕਰਾਇਆ। ਉਹ ਚਾਰ ਸੌ ਬੰਦੇ ਦਾ ਪਰਚਾ ਹੋ ਗਿਆ ਜੀ, ਉਹ ਮੁੰਡੇ ਸਾਰੇ ਜੇਲ੍ਹ ਕੱਟ ਕੇ ਵੀ ਆ ਗਏ, ਉਹਨਾਂ ਜਿਨ੍ਹਾਂ ਮੁੰਡਿਆਂ ਤੇ ਹੋਇਆ ਉਹ 'ਚ ਵੀ ਮੇਰਾ ਨਾਮ ਜੋੜਿਆ। ਫਿਰ ਮੇਰੀ ਗੱਲ ਸੁਣੋ ਜੀ, ਮੈਨੂੰ ਕ- ਕਮ ਸੇ ਕਮ ਚਾਰ ਕੇ ਪੰਜ ਵਾਰੀ ਸਮਾਲਸਰ ਦੀ ਪੁਲਿਸ ਨੇ ਮੇਰੀ ਤਲਾਸ਼ੀ ਕੀਤੀ ਜਨਾਬ। ਇਹ ਬੰਦ ਹਾਂ ਇਹ ਬੰਦੇ ਨੇ ਸੂਹਾਂ ਦਿੱਤੀਆਂ, ਇਹ ਬੰਦੇ ਨੇ ਮੇਰੇ ਘਰ ਦੇ ਉੱਪਰ ਕੈਮਰਾ ਲੱਗਿਆ ਹੋਇਆ ਵਾ, ਇਹਦੇ ਕੈਮਰੇ ਲੱਗੇ ਹੋਏ ਵੇ ਆ। ਇੱਕ ਮੇਰੇ ਉੱਪਰਲੀ ਕੋਠੀ ਦਾ ਪੋਰਚ ਆ ਜਿਹੜਾ ਉੱਪਰਲਾ ਸਾਰਾ ਆ ਰਿਹਾ ਏ, ਦੂਸਰਾ ਮੇਰਾ ਬਾਰ ਆ ਰਿਹਾ, ਮੇਰਾ ਚਾਚੇ ਦਾ ਘਰ ਵੀ ਆ ਰਿਹਾ, ਮੇਰੇ ਅਗਲਾ ਘਰ ਮੇਰੇ ਤਾਏ ਦਾ ਵੀ ਆ ਰਿਹਾ, ਵੀ ਤਿੰਨ ਚਾਰ ਘਰ ਕਵਰ ਵੀ ਕਰੀ ਬੈਠਾ ਏ। ਇਹਨੂੰ ਦੱਸੋ ਵੀ ਕਿਸੇ ਨੂੰ ਅਥਾਰਟੀ ਹੈ ਵੀ ਕਿਸੇ ਤੋਂ ਬਿਨਾਂ ਪੁੱਛੇ ਕਿਸੇ ਦੇ ਘਰ ਮੂਹਰੇ ਆਪਾਂ ਕੈਮਰਾ ਲਾ ਕੇ ਦੇਖੀਏ?
ਤੁਸੀਂ ਫਿਰ ਪੁਲਿਸ ਨੂੰ ਕੰਪਲੀਟ ਕਿਉਂ ਨਹੀਂ ਕੀਤੀ ਮੇਰੇ ਘਰ ਦੀ?
ਕੀਤੀ ਆ ਜਨਾਬ, ਕੀਤੀ ਆ।
ਅੱਛਾ ਜੀ।
ਪੁਲਿਸ ਨੂੰ ਇਹੀ ਕਾਰਵਾਈ ਕੀਤੀ, ਦੋ ਰਿਪੋਰਟਾਂ ਦਿੱਤੀਆਂ। ਇਹਨਾਂ ਨੇ ਮੈਨੂੰ ਘੇਰਿਆ ਵੀ ਇੱਕ ਵਾਰੀ ਰਾਹ 'ਚ, ਪਿਛਲੀ ਸਤਾਈ ਜੂਨ ਨੂੰ, ਸਤਾਈ ਜੁਲਾਈ ਨੂੰ ਇਹਨਾਂ ਨੇ ਮੈਨੂੰ ਘੇਰਿਆ, ਸਤਾਈ ਜੁਲਾਈ ਇਹਨਾਂ ਨੇ ਮੈਨੂੰ ਘੇਰਿਆ ਵੀ ਸੀ ਪਹਿਲਾਂ। ਉਸ ਤੋਂ ਬਾਅਦ ਹੁਣ ਮੈਂ ਆਹ ਵਾਰਦਾਤ ਕੀਤੀ ਆ ਵੀ ਹੁਣ ਇਹਨਾਂ ਨਾਲ ਫਿਰ ਮੈਨੂੰ ਕਰਨੀ ਪੈਣੀ ਸੀ ਜੀ, ਮੇਰੇ ਤੇ ਲੱਗ ਰਹੇ ਸੀਗੇ ਤੇ ਮੈਨੂੰ ਵੀ ਕੰਮ ਕਰਨਾ ਹੀ ਪੈਣਾ ਜੀ ਇਹ। ਬਾਕੀ ਇਹ ਛਚਤਨਾਂ ਦੇ ਲਾਇਕ ਆ ਜੀ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ। ਇਹ ਚਿੱਟੇ ਦਾ ਕਾਰੋਬਾਰ ਕਰਦੇ ਆ ਬੰਦੇ। ਬਾਕੀ ਬਾਬਾ ਜੀਵਨ ਸਿੰਘ ਨਗਰ ਚ ਆਓ, ਰੋਡੇ ਪਿੰਡ, ਤੁਹਾਨੂੰ ਉੱਥੇ ਦੱਸਾਂਗੇ। ਉੱਥੇ ਤੁਸੀਂ ਕੱਲ੍ਹ ਨੂੰ ਸਾਡੇ ਕੋਲੇ ਆਓ, ਉੱਥੇ ਉੱਥੋਂ ਦੇ ਸਾਰੇ ਲੋਕਾਂ ਨੂੰ ਪੁੱਛ ਲਓ ਵੀ ਕਿਹੜਾ ਬੰਦਾ ਕਿਵੇਂ, ਸਾਡੇ ਪਰਿਵਾਰ ਬਾਰੇ ਪੁੱਛ ਲਿਓ। ਬਾਈ ਜੀ ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ, ਵੀ ਅਸੀਂ ਇੱਦਾਂ ਦੇ ਕਿਸੇ ਕੰਮ 'ਚ ਪੈ ਹੀ ਨਹੀਂ ਰਹੇ। ਇਹ ਬੰਦਿਆਂ ਨੇ ਨਜਾਇਜ਼ ਸਾਡੇ 'ਤੇ ਲਾ ਲਾ ਕੇ ਲਾਗਤਾਂ ਵੀ ਇਹ ਬੰਦੇ ਮੁੱਦਾ ਛਿੜਿਆ ਇਹ ਵੋਟਾਂ ਦਾ। ਜਦੋਂ ਸਰਪੰਚੀ ਦੀ ਵੋਟ ਆਈ ਆ, ਇਹ ਬੰਦੇ ਸੀਗੇ ਸਤਵੰਤ ਸਿੰਘ ਮਨੀਲਾ ਵਾਲੇ ਵੱਲ, ਅਸੀਂ ਸੀ ਮੁੰਡਾ ਜਿਹੜਾ ਆਜ਼ਾਦ ਉਮੀਦਵਾਰ ਜਿੱਤਿਆ ਗਗਨਾ ਸਰਪੰਚ, ਜਿਹੜਾ ਕਹਿੰਦਾ ਨਾ ਵੀ ਪਾਰਟੀ ਨਾਲ ਖੜਿਆ ਬੰਦਾ, ਅਸੀਂ ਉਹਦੇ ਨਾਲ ਖੜ੍ਹੇ ਹਾਂ ਗਗਨੇ ਨਾਲ। ਗਗਨਾ ਕੋਈ ਪਾਰਟੀ 'ਚ ਨਹੀਂ ਖੜਿਆ, ਨਾ ਆਮ ਆਦਮੀ 'ਚ, ਨਾ ਅਕਾਲੀ 'ਚ, ਨਾ ਕਾਂਗਰਸ 'ਚ, ਠੀਕ ਆ। ਅਸੀਂ ਖੜ੍ਹੇ ਮੁੰਡੇ ਨਾਲ, ਗਗਨੇ ਨਾਲ। ਮੁੰਡਾ ਨੌਜਵਾਨ ਸਾਡੀ ਹਾਨ ਦਾ ਉਮਰ ਦਾ ਮੁੰਡਾ ਏ, ਠੀਕ ਹੈ ਜੀ। ਬਾਪ ਸਮਝ ਲਓ ਭਰਾ ਹੀ ਆ ਸਾਡਾ ਵੱਡਾ, ਸਾਡੇ ਲਈ ਵਧੀਆ ਵੀ। ਜੇ ਉਹਨੂੰ ਅਸੀਂ ਇਹ ਨਹੀਂ ਕਹਿ ਰਹੇ ਵੀ ਸਾਡੀ ਸਰਪੰਚ ਖੁੱਲ੍ਹ ਕੇ ਸਪੋਰਟ ਕਰ ਰਿਹਾ ਏ, ਇਹਦਾ ਇਹ ਵੀ ਨਹੀਂ ਮਤਲਬ ਸਰਪੰਚ ਸੱਚ ਦੀ ਕਰ ਰਿਹਾ ਏ। ਇਹਨਾਂ ਨੂੰ ਅਸੀਂ ਦੋ ਦਿਨ ਸੱਦਿਆ ਇਹ ਰੌਲਾ ਪੈਣ ਤੋਂ ਪਹਿਲਾਂ। ਇਹ ਗੱਗੂ ਕਹਿੰਦਾ ਮੇਰੇ ਨਾਲ ਰਾਜੀਨਾਮਾ ਨਹੀਂ ਕਰ ਰਹੀ ਕੋਈ ਪੰਚਾਇਤ, ਮੇਰੀ ਜ਼ਿੰਮੇਵਾਰੀ ਨਹੀਂ ਲੈ ਰਹੀ, ਹੈ ਨਾ। ਇਹ ਬੰਦੇ ਨੇ ਬਲਵਿੰਦਰ ਸਿੰਘ ਬਾਵਾ ਰੋਡੇ ਵਾਲਾ ਜੋ ਬੁਲਾਰਾ, ਮੁੱਖ ਬੁਲਾਰਾ ਏ ਆਪਣਾ ਐਮ ਪੀ ਭਾਈ ਸਾਹਿਬ ਸਿੰਘ ਖਾਲਸਾ ਦੇ ਨਾਲ ਰਹਿੰਦੇ, ਤੁਹਾਨੂੰ ਪਤਾ ਹੀ ਹੋਣਾ।
ਸਰਵਿਸ
ਉਹਨਾਂ ਨੇ ਇਹਨਾਂ ਨੂੰ ਦੋ ਦਿਨ, ਸਾਨੂੰ ਦੋ ਦਿਨ ਘਰੇ ਸੱਦਿਆ, ਪੰਚਾਇਤ ਬੈਠੀ। ਇਹਨਾਂ ਨੇ ਭਾਈ ਬਲਵਿੰਦਰ ਸਿੰਘ ਬਾਵੇ ਨੂੰ ਕਿਹਾ ਸੀਗਾ ਵੀ ਸਾਡਾ ਰਾਜੀਨਾਮਾ ਕਰਵਾਓ। ਭਾਈ ਬਲਵਿੰਦਰ ਸਿੰਘ ਬਾਵਾ ਤੁਹਾਨੂੰ ਬਾਕੀ ਚਾਨਣਾ ਪਾ ਦੇਣਗੇ ਗੱਲ ਦਾ ਕੱਲ੍ਹ ਨੂੰ ਸਵੇਰੇ ਰੋਡੇ ਪਿੰਡ।
ਤਰਵੰਜਾ ਹਜ਼ਾਰ ਰੁਪਈਆ ਵੀ ਤੁਸੀਂ ਖੋਇਆ, ਕਹਿੰਦਾ ਤਰਵੰਜਾ ਹਜ਼ਾਰ ਰੁਪਈਆ ਖੋਇਆ।
ਤਰਵੰਜਾ ਹਜ਼ਾਰ ਛਿੱਤਰ ਬਈ ਜ਼ਰੂਰ ਫਿਰਨੇ ਇਹਦੇ ਹੁਣ। ਇਹ ਗੱਲਾਂ ਦੱਸੋ ਅਸੀਂ ਕਿਹੜਾ ਮਾੜੇ ਮਰਦੇ ਹਾਂ ਘਰੋਂ ਬਈ, ਜੇ ਅਸੀਂ ਅਸੀਂ ਹੱਕ ਸੱਚ ਦੀ ਖਾਣੀ ਆ ਆਪਦੀ। ਜੇ ਇਹਨਾਂ ਕੋਲ, ਇਹਦੇ ਕੋਲੇ ਪਹਿਲਾਂ ਪੁੱਛੋ ਵੀ ਪੈਸੇ ਆ ਕਿੱਥੋਂ ਗਏ ਇਹਨੇ ਸੌਦੇ ਦਾ। ਕੋਈ ਮੇਰੀ ਗੱਲ ਸੁਣੋ, ਤਿੰਨ ਹਜ਼ਾਰ ਕਹਿੰਦਾ ਦੁਕਾਨ ਦੀ ਸੇਲ ਆ। ਮੇਰੀ ਗੱਲ ਸੁਣੋ ਜੀ, ਜੇ ਇਹਦੀ ਦੁਕਾਨ ਦੀ ਸੇਲ ਪੰਜ ਸੌ ਰੁਪਏ ਤੋਂ ਵੱਧ ਹੋਈ ਅਸੀਂ ਤੁਹਾਡਾ ਦੇਣਦਾਰ ਹੋਵਾਂਗੇ। ਕੋਈ ਦੁਕਾਨ ਤੇ ਹੋਟਲ ਤੇ ਜਾਂਦਾ ਹੀ ਨਹੀਂ ਜਨਾਬ। ਇੰਨੀ ਕੁ ਜ਼ਿਆਦਾ ਉੱਥੇ ਮੁਹੱਲੇ 'ਚ ਇਹਨੇ ਦਹਿਸ਼ਤਗਰਦੀ ਪਵਾਈ ਆ ਵੀ ਗੁੰਡਾਗਰਦੀ। ਫਿਰ ਘਰੇ ਭਗੌੜੇ ਬੰਦੇ ਰੱਖਦਾ, ਮੇਰੀ ਕੰਧ ਨਾਲ ਕੰਧ ਸਾਂਝੀ ਇਹਦੀ। ਇਹਨੇ ਘਰੇ, ਇਹਦੇ ਘਰੇ ਭਗੌੜੇ ਬੰਦੇ ਰਹਿੰਦੇ ਰਹੇ। ਉਸ ਤੋਂ ਬਾਅਦ ਹੀ ਮੈਂ ਗਾਲਾਂ ਕੱਢੀਆਂ ਜੀ ਉਹ ਗੰਦੀਆਂ। ਸਾਨੂੰ ਖਤਰਾ ਸੀਗਾ, ਫਿਰ ਮੈਂ ਕਿਹਾ ਆਓ ਬਾਹਰ। ਮੈਂ ਉਹਨਾਂ ਦੇ ਬਾਹਰ 'ਚ ਖੜ੍ਹ ਕੇ ਕਿਹਾ ਵੀ ਜੇ ਤੁਸੀਂ ਪਿਓ ਦੇ ਪੁੱਤਾਂ ਤਾਂ ਬਾਹਰ ਆ ਜਾਓ, ਵੀ ਮੈਂ ਤੁਹਾਡੇ ਨਾਲ ਦੇਖਣ ਨੂੰ ਤਿਆਰ ਹਾਂ, ਠੀਕ ਹੈ ਜੀ। ਖਾਧੀ ਪੀਤੀ 'ਚੋਂ ਮੰਨ ਲਓ ਮੰਨ ਲਓ ਬੰਦਾ, ਮੈਂ ਤਾਂ ਮੁੱਖ ਮੰਤਰੀ ਦਾ ਨਾਂ ਲੈ ਦੂੰਗਾ ਜੀ। ਤੁਸੀਂ ਮੇਰਾ ਮੇਰਾ ਤਾਂ ਕੋਈ ਅੰਮ੍ਰਿਤਪਾਲ ਐਮ ਐਲ ਏ ਸਾਹਿਬ ਨਾਲ ਕੋਈ ਸੰਬੰਧ ਹੀ ਨਹੀਂ ਗਾ ਜੀ, ਜਾਂ ਕੋਈ ਮੇਰੀ ਫੋਟੋ ਜਾਂ ਵੀਡੀਓ ਹੋਵੇ ਕੋਈ ਉਹਨਾਂ ਨਾਲ, ਠੀਕ ਹੈ ਵੀ। ਜਾਂ ਹਾਂ ਕੋਈ ਮੰਨ ਲਓ ਮਾੜਾ ਮੋਟਾ ਚੱਕਰ ਪੈ ਜਾਂਦਾ, ਉਹ ਤੁਹਾਨੂੰ ਪਤਾ ਥੱਲੇ ਛੋਟੇ ਲੀਡਰ ਹੀ ਕੰਮ ਕਰ ਦਿੰਦੇ ਆ ਜੀ। ਉਹ ਤਾਂ ਜੇ ਮੰਨ ਲਓ ਜੇ ਕਰਾਉਣਾ ਹੋਵੇ, ਅੰਮ੍ਰਿਤਪਾਲ ਸਾਹਿਬ ਨੂੰ ਤਾਂ ਮੈਂ ਕਦੇ ਮਿਲਿਆ ਹੀ ਨਹੀਂ ਗਾ ਜੀ। ਇਹ ਹੁਣ ਭਾਵੇਂ ਕੁਛ ਕਹੀ ਜਾਣ, ਕੁਛ ਕਹੀ ਜਾਣ, ਇਹ ਇੱਕ ਵੀ ਇਹ ਵੀ ਸਾਜ਼ਿਸ਼ ਆ। ਕੋਈ ਇੱਕ ਕਾਂਗਰਸ ਦਾ ਵਰਕਰ ਹੈ ਇਹਨਾਂ ਦੇ ਵਿੱਚ, ਉਹ ਬੰਦਾ ਇਹਨਾਂ ਨੂੰ ਦੱਸਦਾ ਏ ਵੀ ਉਹ ਬੰਦੇ ਨੇ ਕਾਰਵਾਈਆਂ ਕਰਾਈਆਂ ਅੱਗੇ ਵੀ ਇੱਕ ਦੋ, ਵੀ ਇਹਨਾਂ ਦਾ ਇੱਕ ਵਰਕਰ ਆ, ਉਹ ਬੰਦਾ ਆਮ ਆਦਮੀ ਪਾਰਟੀ ਨੂੰ ਥੱਲੇ ਸੱਟਣਾ ਚਾਹੁੰਦਾ ਹੈ, ਯਾਨੀ ਕਿ ਵੀ ਉੱਥੋਂ ਸਾਡੇ ਪਿੰਡੋਂ। ਅਸੀਂ ਨਹੀਂ ਕਿਸੇ ਪਾਰਟੀ ਦਾ ਹੀ ਪੱਖ ਨਹੀਂ ਕਰ ਰਹੇ ਕਿ ਅਸੀਂ ਕਿਸੇ ਪਾਰਟੀ ਦੇ ਵੀ ਵਿਰੁੱਧ ਨਹੀਂ ਬੋਲ ਰਹੇ, ਪਰ ਉਹ ਬੰਦੇ ਆਪਦੀਆਂ ਆਪਦੀਆਂ ਸਿਆਸਤਾਂ ਕਰਕੇ ਸਾਨੂੰ ਵਿੱਚ ਇਹਨਾਂ ਨੇ ਮੋਹਰੇ ਬਣਾ ਲਿਆ ਆਪਦੇ, ਤੇ ਸਾਨੂੰ ਸਾਡੇ ਤੇ ਕਾਰਵਾਈਆਂ ਸ਼ੁਰੂ ਹੋਣ ਲੱਗ ਗਈਆਂ। ਠੀਕ ਹੈ ਜੀ। ਹੁਣ ਮੈਂ ਇਸ ਗੱਲੋਂ ਹੀ ਭੱਜਿਆ ਹੋਇਆ, ਮੈਂ ਆਪਾਂ ਨੂੰ ਮੈਨੂੰ ਕੋਈ ਡਰ ਨਹੀਂ ਕਿਸੇ ਦਾ ਜੀ, ਜਿਹੜੀ ਗੱਲ ਹੋਈ ਹੈ ਸੱਚ ਹੋਈ ਹੈ, ਆਪਾਂ ਕਵਾਂਗੇ। ਤੇ ਮੈਂ ਤਾਂ ਕਹਿੰਦਾ ਜੀ ਇਹਦੇ ਛਿੱਤਰ ਹੋਰ ਫਿਰਨੇ ਚਾਹੀਦੇ। ਮੈਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣਾ ਹੁਣ, ਤੁਸੀਂ ਅਟੈਚ ਕਰ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਂਗਾ ਇੱਕ ਜੀ।
ਮੈਨੂੰ ਭੇਜ ਦਿਓ, ਵਿੱਚ ਅਟੈਚ ਕਰ ਦਾਂਗੇ।
ਤੇ ਉਹ ਰਿਕਾਰਡਿੰਗ ਦੇ ਵਿੱਚ ਉਹ ਬੁੜੀ ਆਪ ਕਹਿੰਦੀ ਆ ਵੀ ਅਸੀਂ ਸਾਡਾ ਕਮਲ ਇਹ ਤੋਂ ਚਿੱਟਾ ਲੈਂਦਾ ਰਿਹਾ। ਉਹ ਮੁੰਡਾ ਮੁੰਡਾ ਆਪ ਮਰ ਗਿਆ ਕਮਲ, ਪਰ ਉਹ ਬੁੜੀ ਦੇ ਮੈਂ ਚੋਰੀ ਰਿਕਾਰਡਿੰਗ ਕਰਕੇ ਲਿਆਇਆ ਉਹ ਤੋਂ, ਉਹਨੂੰ ਬੁ- ਬੁੜੀ ਨੂੰ ਬਿਨਾਂ ਪਤ ਪੁੱਛੇ ਤੋਂ।
ਹਾਂ।
ਕੌਣ ਗੱਗੂ?
ਹਾਂ।
ਮੈਂ ਗੱਗੂ ਹੁਣੀ ਨਹੀਂ ਜਾਣਦਾ।
ਓਏ ਕਮਲ ਨੂੰ ਹੀ ਜਾਣਦਾ ਸੀਗਾ।
ਗੱਗੂ ਤਾਂ ਮੈਂ ਵੇਖਿਆ ਨਹੀਂ।
ਇਹ ਨਹੀਂ ਮੈਨੂੰ ਪਤਾ ਕਮਲ ਆਇਆ ਨਾ ਆਇਆ ਨਾ ਲੈ ਦੇ ਕੇ ਵੀ ਇੰਨੀਆਂ
ਕਮ ਕਮਲ ਨੂੰ ਦੇ ਕੇ ਗਿਆ ਸੀ।
ਕੱਲਾ ਮੈਂ ਸੱਤੇ ਨੂੰ ਜਾਣਦਾ।
ਕਮਲ ਨੂੰ ਦੇ ਕੇ ਗਿਆ ਸੀ।
ਇੰਨੀਆਂ ਦੇ ਕੇ ਗਏ ਨਾ।
ਹਾਂ।
ਇਹ ਨਾ ਜੀ ਨਾ ਗੱਲ ਮੈਂ ਤੁਹਾਨੂੰ ਦੱਸਦਾ ਵੀ ਇਹ ਹੁਣ ਸੱਤਾ ਸਮਾਨ ਵੇਚਦਾ, ਉੱਥੇ ਵੀ ਵੇਚਦਾ ਇਹ।
ਸੱਤੇ ਕੋਲੋਂ ਸਮਾਨ ਪਤਾ ਉੱਥੇ ਅਸੀਂ ਕਿੱਥੋਂ ਲੈ ਕੇ ਆਉਂਦੇ ਹੁੰਦੇ ਸੀਗੇ?
ਹਾਂ,
ਨੱਥੋਂ ਦੁਕਾਨ ਹੋਟਲ ਤੋਂ।
ਤੇ ਉੱਥੇ ਹੋਟਲ ਤੋਂ ਟੌਟੀ ਵੱਜੀ ਸਾਡੀ, ਉੱਥੇ ਹੋਟਲ ਤੋਂ ਅਸੀਂ ਟੌਟੀ ਮਰਾਈ ਇਹਨੇ, ਇਹਨੂੰ ਡੇਢ ਦੋ ਦਿਨ ਬੰਨੀ ਰੱਖਿਆ ਥਾਣੇ ਵਾਲਿਆਂ ਨੇ, ਇਹਨੂੰ ਡਾਇਆ ਚੰਗੀ ਤਰ੍ਹਾਂ ਨੱਥੂ ਵਾਲੀ ਚੌਂਕੀ 'ਚ।
ਜਦੋਂ ਕਮਲ ਦਾ ਐਕਸੀਡੈਂਟ ਹੋਇਆ, ਸਿਰ ਦਾ ਆਪਰੇਸ਼ਨ ਹੋਇਆ ਵਾ, ਅਸੀਂ ਉਦੋਂ ਸਮਾਨ ਲੈ ਕੇ ਉੱਥੋਂ ਆਏ ਸੀਗੇ। ਕਿਹੜਾ ਪੈਲਸ ਉਹ ਲੰਗਿਆਣੇ ਰੋਇਲ ਪੈਲਸ ਕੋਲੇ ਸਾਡਾ ਐਕਸੀਡੈਂਟ ਹੋ ਗਿਆ ਸੀ ਜਦੋਂ ਕਮਲ ਦਾ।
ਵਨ ਹਾਂ, ਰੋਇਲ ਪੈਲਸ।
ਦਿੱਤੀ ਤੁਸੀਂ ਪੁਲਿਸ ਨੂੰ ਦਿੱਤੀ ਰਿਕਾਰਡਿੰਗ?
ਹਾਂ, ਨਹੀਂ ਕਿਸੇ ਨੂੰ ਮੈਂ ਰਿਕਾਰਡਿੰਗ ਨਹੀਂ ਦਿੱਤੀ ਹਲੇ ਤੀਕ ਜੀ। ਉਹ ਮੈਂ ਰਿਕਾਰਡਿੰਗ ਰੱਖੀ ਸੀ ਸਾਂਭ ਕੇ, ਮੈਂ ਕਿਹਾ ਮੀਡੀਆ 'ਤੇ ਹੀ ਦੇਣੀ ਹੈ। ਹੁਣ ਜਦੋਂ ਮੀਡੀਆ 'ਤੇ ਗੱਲ ਆਈ ਗਈ ਹੈ ਜਨਾਬ, ਹੁਣ ਮੀਡੀਆ 'ਤੇ ਹੀ ਗੱਲ ਕਰਾਂਗੇ ਨਾ, ਫਿਰ ਉਸ ਲੈਵਲ 'ਤੇ ਗੱਲ ਹੋਊਗੀ। ਬਾਕੀ ਤੁਸੀਂ ਪਿਛਲੇ ਕਮੈਂਟ ਵੀ ਪੜ੍ਹ ਹੀ ਲਏ ਹੋਣੇ, ਉਹ ਵੀਡੀਓ 'ਚ ਵੇਖ ਹੀ ਲਏ ਹੋਣੇ ਵੀ ਕੀ ਕੁਛ ਹੋ ਰਿਹਾ ਉਹ ਕਮੈਂਟਾਂ 'ਚ, ਵੀ ਇਹ ਬੇਅਦਬੀ ਦੀ ਗੱਲ ਕਰ ਰਹੇ ਆ। ਹੁਣ ਇੱਕ ਰਾਗੀ ਆ ਦਵਿੰਦਰ ਸਿੰਘ, ਰੋਡੇ ਪਿੰਡ ਤੋਂ, ਹੈੱਡ ਗ੍ਰੰਥੀ ਗੁਰਮੇਲ ਸਿੰਘ ਦਾ ਮੁੰਡਾ ਏ, ਉਹਨਾਂ ਨੂੰ ਗੁਰਦੁਆਰੇ ਵੀ ਕੱਢ ਦਿੱਤਾ ਜੀ। ਉਹ ਰਿਕਾਰਡਿੰਗ ਨਾ ਮੈਂ ਕਿਤੇ ਵਿਚਾਰ ਚਰਚਾ ਗਰੁੱਪ ਬਣਿਆ ਇੱਕ, ਤੇ ਮੈਂ ਉਹਦੇ ਵਿੱਚ ਰਿਕਾਰਡਿੰਗ ਪਾਤੀ ਸੀ ਬੋਲ ਕੇ ਵੀ ਆਹ ਬੰਦਾ ਇੱਥੇ ਆਹ ਕੰਮ ਕਰ ਰਿਹਾ ਏ।
ਕੀ ਕੰਮ ਕਰਦਾ ਉਹ?
ਉਹਨਾਂ ਨੂੰ ਉਹ ਉੱਥੇ ਜੀ, ਇਹ ਗੱਗੂ ਦੇ ਚਾਚੇ ਦਾ ਮੁੰਡਾ ਏ, ਇਹ ਕਾਰੋਬਾਰ ਗੱਗੂ ਦਾ ਭਰਾ ਸੱਤਾ ਤੇ ਗੱਗੂ ਇਹ ਚਿੱਟੇ ਦਾ ਕਾਰੋਬਾਰ ਕਰਦੇ ਆ, ਤੇ ਉਹ ਚਿੱਟਾ ਨਾਲ ਲਾਉਂਦਾ ਵੀ ਆ ਜਿਹੜਾ ਦਵਿੰਦਰ ਆ। ਉਹਨੇ ਕਮੈਂਟ 'ਚ ਵੀ ਹੁਣ ਠੋਕ ਕੇ ਕਿਹਾ, ਤੁਸੀਂ ਪੜ੍ਹ ਲਿਓ ਇਹਦੇ ਕਮੈਂਟ 'ਚ, ਕਹਿੰਦਾ ਵੀ ਮੈਂ ਗੱਗੂ ਦੇ ਚਾਚੇ ਦਾ ਮੁੰਡਾ ਏ ਤੇ ਮੈਂ ਹਿੱਕ ਡਾਹ ਕੇ ਗੱਗੂ ਨਾਲ ਖੜਾ ਏ। ਉਹਨੇ ਵੀ ਇਸ ਦਵਿੰਦਰ ਨੇ ਵੀ ਇਹੀ ਬਿਆਨ ਦਿੱਤਾ ਆਪਦਾ। ਤੇ ਪਰ ਮਹਾਰਾਜ ਉਹ ਐਸ ਐਚ ਓ ਸਾਹਿਬ ਦੇ ਸਾਹਮਣੇ, ਥਾਣਾ ਸਮਾਲਸਰ 'ਚ ਜਨਕ ਰਾਜ ਐਸ ਓ ਸਾਹਿਬ, ਐਚ ਐਸ ਓ ਸਾਹਿਬ ਦੇ ਸਾਹਮਣੇ ਗਲਤੀ ਮੰਨਿਆ ਇਸ ਗੱਲ ਦੀ ਵੀ ਜਨਾਬ ਮੈਥੋਂ ਗਲਤੀ ਹੋ ਗਈ, ਮੈਂ ਚਿੱਟਾ ਲਾ ਬੈਠਾ ਗੁਰਦੁਆਰੇ। ਉਹਨੇ ਇਹ ਗੱਲ ਦੀ ਗਲਤੀ ਮੰਨੀ। ਮੇਰੀ ਗੱਲ ਮੇਰੀ ਬੇਨਤੀ ਇਹ ਹੈ ਜੀ, ਮੈਂ ਗਾਲਾਂ ਕੱਢੀਆਂ, ਠੀਕ ਹੈ ਜੀ, ਮੈਂ ਗਾਲਾਂ ਕੱਢ ਕੇ ਨਾ ਜਕਾਰਾ ਲਾ ਬੈਠਾ, ਗਲਤੀ ਕੀਤੀ। ਉਹ ਮੁੰਡੇ ਕਿਸੇ ਹੋਰ ਨੇ ਲਾਇਆ ਜਕਾਰਾ, ਮੈਂ ਚੱਕਤਾ, ਮੈਂ ਮੰਨਦਾ ਜੀ ਮੈਂ ਮੈਥੋਂ ਬੇਅਦਬੀ ਹੋਈ ਆ। ਮੈਨੂੰ ਪੰਥ ਕੋਈ ਵੀ ਗ- ਸਜ਼ਾ ਦੇਣੀ ਚਾਹਵੇ ਮੈਨੂੰ ਮਨਜ਼ੂਰ ਆ, ਪਰ ਜਿਹੜੇ ਬੰਦੇ ਚਿੱਟਾ ਲਾ ਰਹੇ ਆ, ਕਿਰਪਾਨਾਂ ਪਾ ਕੇ ਆਪਦੇ ਆਪ ਨੂੰ ਰਾਗੀ ਕਹਾਉਂਦੇ ਆ, ਇਹਨਾਂ ਦੀ ਮੰਜੀ ਪੀੜ੍ਹੀ ਤਾਂ ਠੋਕਣੀ ਬਣਦੀ ਹੈ ਜੀ। ਜੇ ਅਸੀਂ ਅਸੀਂ ਇਹ ਮੰਨ ਲਓ, ਮੇਰੀ ਤਾਂ ਬੇਨਤੀ ਇਹ ਆ ਕਿ ਸਰਕਾਰ ਨੂੰ ਬੇਨਤੀ ਹੈ ਵੀ ਪੰਜਾਬ ਪੁਲਿਸ ਨੂੰ, ਥਾਣਾ ਸਮਾਲਸਰ ਨੂੰ ਮੇਰੀ ਬੇਨਤੀ ਹੈ ਇਹ ਇੱਕ ਮੇਰੀ ਜਥੇਬੰਦੀਆਂ ਨੂੰ ਬੇਨਤੀ ਆ, ਜਿੰਨੀਆਂ ਵੀ ਜਥੇਬੰਦੀਆਂ ਮੇਰੀਆਂ ਸਾਰੀਆਂ ਨੂੰ ਬੇਨਤੀ ਆ ਤੇ ਵੀ ਨਹੀਂ ਇਹ ਮੁੱਦੇ ਤੇ ਗੱਲ ਕਰਨੀ ਬਣਦੀ ਆ। ਰੋਡੇ ਪਿੰਡ ਪਿੰਡ ਹੋਵੇ, ਸੰਤਾਂ ਦਾ ਪਿੰਡ ਹੋਵੇ ਜਨਾਬ, ਤੇ ਉੱਥੇ ਆਹ ਕੁਛ ਹੁੰਦਾ ਹੋਵੇ। ਖਾਲਸਾ ਸਟੇਡੀਅਮ ਦੇ ਬਿਲਕੁਲ ਸਾਹਮਣੇ, ਸੰਤ ਖਾਲਸਾ ਸਟੇਡੀਅਮ ਖਾਲਸਾ ਦੇ ਸਾਹਮਣੇ ਬਿਲਕੁਲ ਗੁਰਦੁਆਰਾ ਹੈ ਬਾਬਾ ਆਤਮਾ ਰਾਮ ਜੀ ਦਾ। ਤੁਸੀਂ ਜਦੋਂ ਮਰਜ਼ੀ ਆਓ, ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਆ, ਜਦੋਂ ਮਰਜ਼ੀ ਆਇਓ, ਉੱਥੇ ਦੇਖ ਲਿਓ ਆ ਕੇ, ਵੀ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਦਵਿੰਦਰ ਸਿੰਘ ਨੇ ਕੀ ਹਰਕਤ ਕੀਤੀ ਆ, ਤੁਹਾਨੂੰ ਸਾਰੇ ਦੱਸ ਦੇਣਗੇ ਜਨਾਬ। ਵੀ ਜੇ ਅਸੀਂ ਇੱਕ ਵੀ ਪਰਸੈਂਟ ਗਲਤ ਹੋਈਏ ਕਿਤੇ, ਇਹ ਇਹ ਬੰਦੇ ਕਰਦੇ ਬਦਮਾਸ਼ੀ ਆ। ਜਿਹੜਾ ਗੱਗੂ ਦਾ ਭਰਾ ਏ ਸੱਤਾ, ਇਹ ਸਮਾਨ ਵੇਚਦਾ, ਇਹਦੀ ਰਿਕਾਰਡਿੰਗ ਆਈ ਵੀ ਆ। ਤੇ ਇਹਨਾਂ ਨੇ ਨਾ ਕਿਸੇ ਦੇ ਘਰ ਨੂੰ ਗਲੀ ਲੱਗਦੀ ਸਰਕਾਰੀ, ਉਹਦੇ ਘਰ ਤੱਕ ਖਤਮ ਹੁੰਦੀ। ਦੱਸੋ ਵੀ ਜਿਹਦੇ ਘਰ ਤੱਕ ਗਲੀ ਸਰਕਾਰੀ ਖਤਮ ਹੋ ਜੇ, ਉਹਨੂੰ ਉਹਦਾ ਗੇਟ ਉੱਥੋਂ ਤੱਕ ਮਿਲਦਾ। ਇਹਨਾਂ ਨੇ ਕੀ ਕੀਤਾ, ਉੱਥੇ ਉਹਨਾਂ ਦੀ ਕੰਧ ਕੱਢਤੀ, ਉਹਨਾਂ ਦਾ ਗੇਟ ਬੰਦ ਕਰਤਾ ਤੇ ਉੱਥੇ ਜੇ ਗਲੀ ਵਾਲੀ ਜਗ੍ਹਾ ਥਾਂ ਦੀ ਰਸੋਈ ਪਾਈ ਬੈਠੇ ਆ, ਤੇ ਉਹ ਵੀ ਮੈਂ ਢਵਾ ਦੇਣੀ ਆ। ਜੇ ਨਾ ਕੋਈ ਮੰਨ ਲਓ ਪ੍ਰਸ਼ਾਸਨ ਨੇ ਗੱਲ ਕੀਤੀ, ਫਿਰ ਅਸੀਂ ਢਾਵਾਂਗੇ ਜੀ ਉਹ। ਫਿਰ ਅਸੀਂ ਗਰੀਬ ਨਾਲ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾਗਾ। ਜੇ ਬੰਦੇ ਆਉਂਦੇ ਆ ਚੜ੍ਹ ਕੇ ਆਉਂਦੇ ਇਹ, ਬਾਕੀ ਕਹਿੰਦੇ ਵੀ ਕੋਈ ਤਰੇਹਠ ਛਿਆਹਠ ਵਾਲਾ ਪਰਚਾ ਵੀ ਛੇੜਛਾੜ ਵਾਲਾ ਪਰਚੇ ਦੀ ਨਹੀਂ ਗੱਲ ਕੀਤੀ ਆ, ਉਹ ਬਿਲਕੁਲ ਝੂਠਾ ਪਰਚਾ ਪਵਾਇਆ ਗਿਆ ਜੀ। ਇਹਨਾਂ ਨੇ ਥਾਣੇ ਦੇ ਮੂਹਰੇ ਜਾ ਕੇ ਧਰਨੇ ਲਾ ਲਾ ਕੇ ਬੁਰੇ ਹਾਲ ਕਰਕੇ ਪਿਆ ਥਾਣਾ ਸਮਾਲਸਰ ਪੁਲਿਸ ਦਾ ਵੀ ਉਹਨਾਂ ਨੂੰ ਪੂਰਾ ਇਹਨਾਂ ਨੇ ਤੰਗੀ ਦੇ ਕੇ ਇਹਨਾਂ ਨੇ ਪਰਚਾ ਕਰਵਾਇਆ। ਉਹ ਉਹ ਝੂਠਾ ਪਰਚਾ ਆਇਆ, ਉਹ ਚਲੋ ਬੰਦਾ ਬਾਹਰ ਆ ਗਿਆ। ਹੁਣ ਉਸੇ ਬੰਦਿਆਂ ਦੇ ਤੁਸੀਂ ਬਿਆਨ ਸੁਣ ਲਓ ਜੇ, ਇਹਦੇ ਗੱਗੂ ਦੇ ਸਕੇ ਸਕੇ ਚਾਚੇ ਤਾਏ ਦੇ ਜਿਹੜੇ ਸਕੇ ਚਾਚੇ ਤਾਏ ਆ ਜਾਂ ਚਾਚੇ ਦੇ ਮੁੰਡੇ ਆ ਨਾ, ਉਹ ਵੀ ਤੁਹਾਨੂੰ ਬਿਆਨ ਦੇ ਦੇਣਗੇ। ਕੱਲ੍ਹ ਨੂੰ ਰੋਡੇ ਪਿੰਡ 'ਚ ਆਇਓ ਤੁਸੀਂ, ਤੁਹਾਨੂੰ ਉਹ ਵੀ ਬਿਆਨ ਦੇਣਗੇ, ਵੀ ਦੱਸਣਗੇ ਗੱਗੂ ਬਾਰੇ ਵੀ ਗੱਗੂ ਕੀ ਸ਼ੈ ਆ। ਆਪਾਂ ਇਹ ਮੇਰੀ ਬੇਨਤੀ ਹੈ ਜੀ, ਜਿਹੜੇ ਚਿੱਟੇ ਦੇ ਕਾਰੋਬਾਰ ਇਹ ਕਰਦੇ ਆ, ਉਹ ਕਹਿੰਦੇ ਵੀ ਪੰਜਾਹ ਪੰਜਾਹ ਗ੍ਰਾਮਾਂ ਸਾਨੂੰ ਦੇ ਕੇ ਜਾਂਦਾ ਰਿਹਾ। ਉਹ ਬੰਦੇ ਦੀ ਰਿਕਾਰਡਿੰਗ ਕੀਤੀ ਮੈਂ, ਉਹ ਮੈਨੂੰ ਉਹ ਕਹਿੰਦਾ ਵੀ ਪੰਜਾਹ ਪੰਜਾਹ ਗ੍ਰਾਮਾਂ, ਦੱਸੋ ਵੀ ਪੰਜਾਹ ਗ੍ਰਾਮ ਸਮਾਨ ਇਹ ਕਿੱਥੋਂ ਲਿਆਉਂਦੇ ਤੇ ਕਿੱਥੇ ਕੀ ਕਰਦੇ, ਕੀ ਕਰਦੇ, ਕੀ ਨਹੀਂ ਕਰਦੇ। ਇਹ ਚੀਜ਼ ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਮੇਰੀ ਬਸ ਇੰਨੀ ਬੇਨਤੀ ਆ। ਤੇ ਬਾਕੀ ਦੋ ਚਾਰ ਗੱਲਾਂ ਵੀ ਜਿਹੜੀਆਂ ਇਹਨਾਂ ਨੇ ਕਹੀਆਂ ਵਾ ਉਹ ਝੂਠੀਆਂ, ਜਿਵੇਂ ਪੰਜਾਹ ਹਜ਼ਾਰ ਰੁਪਈਆ ਜਿਹੜੀ ਸਾਨੂੰ ਮਹਾਰਾਜ ਪੰਜਾਹ ਹਜ਼ਾਰ ਰੁਪਈਆ ਕੋਈ ਲੋੜ ਹੀ ਨਹੀਂ, ਮਹਾਰਾਜ ਦਾ ਦਿੱਤਾ ਖਾਨੇ ਜਿੰਨਾ ਮਿਲ ਗਿਆ ਉਨਾ ਵਾਧੂ ਆ ਸਾਨੂੰ। ਇਹ ਬੰਦੇ ਚੋਰ ਆ, ਪੱਕੇ ਪੱਕੇ ਚੋਰ। ਚਲੋ ਬਲੈਕ ਦਾ ਹੀ ਕਰਦੇ ਕਰਦੇ ਆ, ਚੋਰ ਵੀ ਆ ਇਹ। ਰਾਤ ਨੂੰ ਬਾਰਾਂ ਬਾਰਾਂ ਵਜੇ ਇਹ ਟਾਹਲੀਆਂ ਵੱਢਦੇ ਫੜੇ ਆ ਵੈਰੋ ਕਲੀ ਨਹਿਰ ਤੋਂ। ਜਿਹੜਾ ਦਾ ਭਰਾ ਸੱਤਾ ਉਹ ਆਪ ਫੜਿਆ ਗਾਰਡ ਹੋਣਾ ਨੇ ਉੱਥੇ, ਇਹ ਗੱਗੂ ਭੱਜ ਆਇਆ ਉੱਥੋਂ। ਠੀਕ ਹੈ ਜੀ, ਇਹਨਾਂ ਤੇ ਪਰਚਾ ਵੀ ਕੱਟਿਆ। ਉਹ ਸਬੂਤ ਉਹਦਾ ਜਿਹੜੀ ਟਾਹਲੀ ਵੱਢੀ ਸੀ ਇਹਨਾਂ ਨੇ, ਉਹ ਟਰਾਲੀ ਸਮੇਤ ਥਾਣੇ ਸਮਾਲਸਰ ਦੇ ਬਾਹਰ ਖੜੀ। ਇਹਨਾਂ ਦੀ ਚੋਰੀ ਦਾ ਸਭ ਤੋਂ ਵੱਡਾ ਸਬੂਤ ਉਹ ਆ ਵੀ ਜਿਹੜਾ ਉੱਥੇ ਖੜਾ ਏ। ਗੱਲਾਂ ਇਹ ਬਈ ਬਹੁਤ ਕਰਦੇ ਆ ਜਾਂ ਵੀ ਕਹਿੰਦੇ ਅਸੀਂ ਆਏ ਆ ਜਿਉਂ ਆ, ਪਰ ਰਿਐਲਿਟੀ 'ਚ ਵੇਖੋ ਬਈ, ਉੱਥੇ ਆਓ, ਰੋਡੇ ਪਿੰਡ ਆਓ, ਤੁਹਾਨੂੰ ਮੈਂ ਬੇਨਤੀ ਕਰਦਾ ਵਾਰੀ-ਵਾਰੀ ਵੀ ਉੱਥੇ ਆ ਕੇ ਪੁੱਛੋ ਵੀ ਇਹਦਾ ਕਰੈਕਟਰ ਕੀ ਆ। ਬਸ
ਸਾਡੇ ਨਾਲ ਸੀ ਉਹ ਦੂਸਰਾ ਪੱਖ ਸੀਗਾ ਮੁੰਡਾ ਬਿ- ਬਿੱਲੂ ਦਾ ਮੁੰਡਾ, ਜਿਹਨੇ ਕਿਹਾ ਵੀ ਮੈਂ ਸੱਟਾਂ ਮਾਰੀਆਂ, ਤੇ ਉਹ ਇਸ ਟਾਈਮ ਭਗੌੜਾ ਵੀ ਚੱਲ ਰਿਹਾ ਕਿਉਂਕਿ ਅ, ਉਹਦੀ ਜ਼ਮਾਨਤ ਵਗੈਰਾ ਲਗਾਈ ਗਈ ਗਈ ਹੋਊਗੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੋੜ ਕੀ ਅ, ਮੋੜ ਤੇ ਨਿਕਲਦੀ ਸੱਟਾ ਨਿਕਲਦਾ, ਕਿਸ ਮੋੜ ਤੇ ਜਾ ਕੇ ਨਿਕਲਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv.